ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡੇ? 5 ਅਕਤੂਬਰ ਐਤਵਾਰ ਨੂੰ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 3 ਵਜੇ ਤੱਕ ਸ਼ਹੀਦ ਆਜਮ ਭਗਤ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ ਵਿਸ਼ਾਲ ਖੂਨਦਾਨ ਕੈਂਪ ਕਰਵਾਇਆ ਜਾ ਰਿਹਾ ਜੀ, ਮਹਿੰਦਰਾ ਪੈਲਸ, ਚੰਨੂਆਣਾ ਬਾਈਪਾਸ, ਬਾਘਾ ਪੁਰਾਣਾ ਵਿਖੇ। ਤੇ ਜਿਹੜੇ ਜਿਹੜੇ ਮੇਰੇ ਭਰਾ ਇਸ ਖੂਨਦਾਨ ਦਾ ਹਿੱਸਾ ਬਣਨਾ ਚਾਹੁੰਦੇ ਤੇ ਜਰੂਰ ਪਹੁੰਚੋ ਜੀ। Thank you.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਅਰਸ਼ ਰਿਆਜ਼। ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸੋ 5 ਅਕਤੂਬਰ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਨ ਦੇ ਨਿਮਿਤ ਵਿਸ਼ਾਲ ਖੂਨਦਾਨ ਕੈਂਪ ਕਰਵਾਇਆ ਜਾ ਰਿਹਾ ਬਾਘਾ ਪੁਰਾਣਾ ਵਿਖੇ। ਇਹ ਕੈਂਪ ਮਹਿੰਦਰਾ ਪੈਲੇਸ ਦੇ ਵਿੱਚ ਚੰਨੂਆਣਾ ਬਾਈਪਾਸ ਤੇ ਹੋਣਾ ਆ। ਸਵੇਰ ਦੇ 9 ਵਜੇ ਤੋਂ ਸ਼ਾਮ ਦੇ 3 ਵਜੇ ਤੱਕ ਚੱਲਣਾ ਆ। ਸੋ ਜਿਹੜੇ ਜਿਹੜੇ ਵੀ ਸੱਜਣਾ ਪਿਆਰਿਆਂ ਨੇ ਇਹ ਸੇਵਾ ਦਾ ਹਿੱਸੇਦਾਰ ਬਣਨਾ ਆ, ਸੋ ਜਰੂਰ ਪਹੁੰਚਿਓ। Thank you.
ਸਤਿ ਸ਼੍ਰੀ ਅਕਾਲ ਜੀ। ਅਸੀਂ ਤੁਹਾਡੇ ਆਪਣੇ ਰੰਗਲੇ ਸਰਦਾਰ, ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਇੱਕ ਖੂਨਦਾਨ ਕੈਂਪ ਕਰਵਾਇਆ ਜਾ ਰਿਹਾ ਜੀ 5 ਅਕਤੂਬਰ ਨੂੰ ਬਾਘਾ ਪੁਰਾਣਾ ਦੇ ਵਿੱਚ। ਸੋ ਤੁਸੀਂ ਸਾਰੇ ਜਿਹੜੇ ਵੀ, ਕਿਉਂਕਿ ਜਿਹੜਾ ਖੂਨਦਾਨ ਹੁੰਦਾ ਉਹ ਮਹਾਂਦਾਨ ਹੁੰਦਾ, ਸੋ ਸਾਰੇ ਜਿੰਨੇ ਵੀ ਸਾਡੇ ਵੀਰ ਭਰਾ ਭੈਣ ਜਿਹੜੇ ਵੀ ਖੂਨਦਾਨ ਕਰ ਸਕਦੇ ਹੋ, ਇਸ ਕੈਂਪ ਦੇ ਵਿੱਚ ਜ਼ਰੂਰ ਪਹੁੰਚਣ ਜੀ।
ਤੇ ਲੋਕੇਸ਼ਨ ਹੈਗੀ ਆ ਮਹਿੰਦਰਾ ਪੈਲੇਸ, ਚੰਨੂਆਣਾ ਰੋਡ। ਤੇ ਦਿਨ ਐਤਵਾਰ ਹੈ ਜੀ। ਸਾਰਿਆਂ ਨੇ ਜ਼ਰੂਰ ਪਹੁੰਚਣਾ ਹੁੰਮ ਹੁਮਾ ਕੇ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਬਾਬਾ ਬਰਫਾਨੀ ਸੇਵਾ ਮੰਡਲ ਵੱਲੋਂ 5 ਅਕਤੂਬਰ ਦਿਨ ਐਤਵਾਰ ਨੂੰ ਇੱਕ ਵਿਸ਼ਾਲ ਖੂਨਦਾਨ ਕੈਂਪ ਲਾ ਰਹੇ ਹਾਂ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਾ ਰਹੇ ਹਾਂ। ਸੋ ਸਾਰੇ ਖੂਨਦਾਨੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆ ਕੇ ਖੂਨਦਾਨ ਦੇਣ। ਖੂਨਦਾਨ ਇੱਕ ਮਹਾਂ ਕਲਿਆਣ ਹੈ। ਇਸ ਦੇ ਵਿੱਚ ਸਾਰੇ ਸ਼ਹਿਰ ਦੀਆਂ ਸੰਸਥਾਵਾਂ, ਧਾਰਮਿਕ ਸੰਸਥਾਵਾਂ ਜਾਂ ਹੋਰ ਵੀ ਕੋਈ ਕਿਸੇ ਕਿਸਮ ਦੀਆਂ ਸੰਸਥਾਵਾਂ ਸਭ ਸਹਿਯੋਗ ਕਰ ਰਹੀਆਂ ਹਨ। ਸੋ ਕਿਰਪਾ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਉੱਥੇ ਪਹੁੰਚੋ ਤੇ ਇਹਦਾ ਖੂਨਦਾਨ ਦਿਓ ਤੇ ਰੌਣਕ ਨੂੰ ਵਧਾਓ। ਇਹ ਖੂਨਦਾਨ ਕੈਂਪ ਸਾਡਾ 10ਵਾਂ ਖੂਨਦਾਨ ਕੈਂਪ ਹੈ। ਇਸ ਦੇ ਵਿੱਚ ਸਾਰੇ ਸ਼ਹਿਰ ਵਾਸੀਆਂ ਨੂੰ ਜਾਂ ਲੋਕਾਂ ਨੂੰ ਵੀ ਦੱਸਿਆ ਜਾਂਦਾ ਹੈ, ਜੇਕਰ ਕਿਸੇ ਨੂੰ ਖੂਨ ਦੀ ਜ਼ਰੂਰਤ ਹੈ ਤਾਂ ਉਹ ਸਾਨੂੰ ਫੋਨ ਕਰੋ, ਉਹਨੂੰ ਖੂਨ ਮੁਹੱਈਆ ਹੋਊਗਾ। ਇਸ ਵਿੱਚ ਇਹ ਨਹੀਂ ਵੀ ਜੇ ਕੋਈ ਸਾਨੂੰ ਬਲੱਡ ਦੇ ਕੇ ਜਾਂਦਾ ਤਾਂ ਉਸੇ ਨੂੰ ਮਿਲੂਗਾ, ਜੇਕਰ ਕੋਈ ਨਹੀਂ ਦੇ ਕੇ ਜਾਂਦਾ ਤਾਂ ਉਸ ਨੂੰ ਵੀ ਜਿੰਨੇ ਯੂਨਿਟ ਦੀ ਲੋੜ ਹੈ ਉਹ ਮੁਹੱਈਆ ਕਰਾਏ ਜਾਣਗੇ। ਇਸ ਦਾ ਕਿ ਅਸੀਂ ਕੋਈ ਚਾਰਜ ਨਹੀਂ ਕਰਦੇ ਮੰਡਲ ਵੱਲੋਂ, ਪਰ ਲੇਕਿਨ ਜੋ ਉਹਦੀ ਟੈਸਟਿੰਗ ਫੀਸ ਹੈ ਜਾਂ ਸਰਕਾਰੀ, ਉਹ ਮਹਿਕਮੇ ਵਾਲੇ ਲੈਣਗੇ। ਸਾਡਾ ਇਸ ਵਿੱਚ ਕੋਈ ਲੈਣ ਦੇਣ ਨਹੀਂ, ਅਸੀਂ ਖੂਨ ਫ੍ਰੀ ਦੇਵਾਂਗੇ ਜੀ। ਖੂਨਦਾਨ ਲੋਕਾਂ ਦੀਆਂ ਜਾਨਾਂ ਬਚਾਉਣ ਵਾਸਤੇ, ਇਹਦੇ ਨਾਲ ਬਹੁਤ ਜਾਨਾਂ ਬਚਦੀਆਂ, ਜਾਂ ਕਿਸੇ ਦਾ ਕੋਈ ਮਰੀਜ਼ ਹੈ ਉਹਨੂੰ ਖੂਨਦਾਨ ਦਿੰਦੇ ਆ। ਸਾਡੇ ਇੱਥੇ ਪਿੱਛੇ ਜਿਹੇ ਇੱਕ ਬਾਘੇ ਪੁਰਾਣੇ ਮਰੀਜ਼ ਸੀ, ਪੇਸ਼ੈਂਟ ਕਾਫੀ ਸੀ, ਉਹਨੂੰ ਅਸੀਂ 20 ਯੂਨਿਟ ਦਿੱਤੇ ਆ, ਲੇਕਿਨ ਚਲੋ ਉਹਦੀ ਕਿਸਮਤ ਕਰਕੇ ਵਿਚਾਰਾ ਨਹੀਂ ਬਚ ਸਕਿਆ, ਪਰ ਅਸੀਂ ਕੋਈ ਕਸਰ ਨਹੀਂ ਛੱਡੀ। ਸੋਨੂ ਸੂਦ ਜੀ ਵੀ ਸਾਡੇ ਨਾਲ ਸਹਿਯੋਗ ਕਰ ਰਹੇ ਆ, ਉਹ ਵੀ ਉਸ ਦਿਨ ਪਹੁੰਚਣਗੇ। ਸੋ ਮਤਲਬ ਉਹਨਾਂ ਨੇ ਵੀ ਇਹ ਗੱਲ ਕਹੀ ਵੀ ਮੈਂ ਵੀ ਵੱਧ ਤੋਂ ਵੱਧ ਡੋਨਰ ਲੈ ਕੇ ਆਉਂਗਾ ਤੇ ਖੂਨਦਾਨ ਇੱਕ ਮਹਾਂ ਕਲਿਆਣ ਆ, ਮੈਂ ਵੀ ਜ਼ਰੂਰ ਪਹੁੰਚੂੰਗਾ।
ਬਾਬਾ ਬਰਫਾਨੀ ਸੇਵਾ ਮੰਡਲ ਬਾਘਾ ਪੁਰਾਣਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 5 ਅਕਤੂਬਰ ਦਿਨ ਐਤਵਾਰ ਨੂੰ ਮਹਿੰਦਰਾ ਪੈਲੇਸ ਵਿੱਚ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਜੋ ਕਿ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਸਮਰਪਿਤ ਹੈ। ਸਾਡੇ ਵੱਲੋਂ ਇਸ ਦਾ ਮਿਸ਼ਨ 500 ਰੱਖਿਆ ਗਿਆ ਹੈ, 500 ਯੂਨਿਟ ਇਕੱਠੀ ਕਰਨੀ। ਪਿਛਲੇ ਸਾਲ ਵੀ ਅਸੀਂ 528 ਯੂਨਿਟ ਇਕੱਠੀ ਕੀਤੀ ਸੀ।
ਇਸ ਕੈਂਪ ਦਾ ਉਦਘਾਟਨ ਸਾਡੇ ਮੈਂਬਰ ਵਿਕਾਸ ਬਾਂਸਲ ਟੋਨੀ ਜੀ ਕਰ ਰਹੇ ਆ। ਖੂਨਦਾਨੀਆਂ ਨੂੰ ਮੇਰੇ ਵੱਲੋਂ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਵੱਧ ਤੋਂ ਵੱਧ ਖੂਨਦਾਨ ਦਿਓ। ਖੂਨਦਾਨ ਮਹਾ ਕਲਿਆਣ। ਇਸ ਕਤਰੇ ਕਤਰੇ ਨਾਲ ਆਪਾਂ ਹਜ਼ਾਰਾਂ ਜ਼ਿੰਦਗੀਆਂ ਬਚਾ ਸਕਦੇ ਹਾਂ। ਸੋ ਬੇਨਤੀ ਹੈ, ਸਾਰੇ ਵੱਧ ਤੋਂ ਵੱਧ ਖੂਨਦਾਨ ਦਿਓ। ਧੰਨਵਾਦ।